ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਰਾਮਪੁਰਾ ਸ਼ਹਿਰ ਦੇ ਨਜ਼ਦੀਕ ਆ ਗਿਆ ਨਾ, ਤਪੇ ਦੇ ਰਾਮਪੁਰੇ ਸੰਨ ਚ।
ਹਾਂਜੀ ਹਾਂਜੀ
ਮੋਬਾਈਲ ਨੰਬਰ ਆਪਣਾ ਜੀ
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ, ਬੱਤੀ ਇੱਕ ਸੌ ਅਠਤਾਲੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ। ਇੱਕ ਆਪਾਂ ਦਿਖਾਵਾਂਗੇ ਗੱਭਣ ਤੇ ਇੱਕ ਸੂਈ ਵੀ। ਜਿਹੜੀ ਸੂਈ ਵੀ ਦੇਖੀ ਨੇ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਗਿਆਰਾਂ ਬਾਰਾਂ ਦਿਨ ਹੋ ਗਏ ਬਈ।
ਗਿਆਰਾਂ ਬਾਰਾਂ ਦਿਨ ਹੋ ਗਏ। ਕਿੰਨਾ ਕੁ ਦੁੱਧ ਹਾਜ਼ਰ ਹੈ ਇਸ ਵਕਤ?
ਦੁੱਧ ਜਮਾਂ ਵੀਹ ਕਿਲੋ ਕੰਡੇ ਵਾਲਾ ਤਿਆਰ ਹੈ ਬਈ, ਚਾਹੇ ਚਾਰ ਡੰਗ ਚੋਲੇ ਹੋਏ।
ਬਣਾ ਦਾਂਗੇ ਦੋ ਟਾਈਮ। ਠੀਕ ਹੈ। ਤੇ ਬੱਚਾ ਲਾ ਕੇ ਪਸਮਾ ਹੋਣਾ ਕਰਿਆ ਵਾ, ਧਾਰਾਂ ਤੂੰ ਰੋਕਿਆ, ਧਾਰਾਂ ਮਾਰ ਕੇ।
ਧਾਰਾਂ ਉੱਕੇ ਮਾਰ ਕੇ ਦਿੰਦੇ, ਮਾਰ ਕੇ ਦਿਖਾ ਦਿੰਦੇ।
ਸੋ ਵੀਰੋ ਧਾਰਾਂ ਦੇਖੋ ਕਿਆ ਬਾਤਾਂ, ਚੋਣ ਪੂਰਾ ਮੋਟਾ ਸਾਫ ਸੁਥਰਾ। ਬੱਚਾ ਲਾ ਕੇ ਆਪਾਂ ਦੁਪਹਿਰੇ ਪਸਮਾਈ ਹੈ ਹੁਣ। ਥਣ ਬਹੁਤ ਚੰਗਾ, ਮੁੱਠੀ ਵਾਲਾ ਚੋਣ ਵਾਲਾ ਥਣ ਆ, ਮਗਰ ਥਣਾਂ ਚੋਂ ਮਾਰੀ। ਸੋ ਦੇਖੋ ਧਾਰਾਂ ਧੂਰਾਂ ਦੀ ਪੂਰੀ ਓਕੇ ਆ। ਤੇ ਮੰਨ ਕੇ ਚੱਲੇ ਵੀ ਵੀਹ ਡੱਬੇ ਦੁੱਧ ਦਸ ਲੀਟਰ ਟਾਈਮ ਦਾ ਥੱਲੇ ਦੇ ਹਾਜ਼ਰ ਆ।
ਜਮਾਂ ਐ ਮਿਣ ਕੇ ਦੇਵਾਂ ਕੰਡੇ ਤੇ ਚੜਾ ਕੇ।
ਤੇ ਭਾਅ ਇਹਦਾ ਕੀ ਰਹੂਗਾ?
ਭਾ ਵੀਰੇ ਹੋਏ ਜੀ ਗਾਂ ਮੰਗਾਉਣਾ ਨੱਬੇ ਮੰਗਾਲਾ, ਪਚਾਨਵੇਂ ਮੰਗਾਲਾ, ਛਿਹੱਤਰ ਹਜ਼ਾਰ ਦੀ ਬੱਚੀ ਆਪਾਂ ਹਾਂ ਨਾ ਹੀ ਹੈ।
ਠੀਕ ਹੈ, ਧੋਰੀ ਬਾਹਰ ਨੂੰ। ਸੋ ਵੀਰੋ ਛਿਹੱਤਰ ਹਜ਼ਾਰ ਦੀ ਵੀਹ ਲੀਟਰ ਦੁੱਧ ਨੈਟ ਇਹ ਥੱਲੇ ਹਾਜ਼ਰ ਆ। ਬੱਚਾ ਮੇਲ ਕਾਫਾ, ਦਸ ਬਾਰਾਂ ਦਿਨ ਹੋ ਗਏ ਸੂਈ ਨੂੰ ਹਨਾ।
ਦੁੱਧ ਤਾਂ ਹੋਰ ਵੀ ਬਾਜੂ ਚੌਵੀ ਪੱਚੀ ਖੁੱਲਾ ਦੇਊਗੀ।
ਠੀਕ ਹੈ, ਬਾਕੀ ਰੁੱਤ ਬਹੁਤ ਭੈੜੀ, ਗਰਮੀ ਦੀ ਰੁੱਤ ਆ। ਇਸ ਵਕਤ ਵੀਹ ਲੀਟਰ ਹਾਜ਼ਰ ਆ। ਬੱਚਾ ਹੁਣ ਇਹਨੂੰ ਹੈਗਾ ਲਾਇਆ ਵਾ, ਦੇਖੋ ਪਸਮਾ ਪਸਮੂ ਦੇਖੋ ਕਿਆ ਬਾਤ ਆ, ਪੂਰਾ ਸੋਹਣਾ ਸਾਫ ਸੁਥਰਾ ਰਾਜੀ ਜਿੰਦ ਜਾਨ।
ਬਾਕੀ ਮੰਡੀ ਮੁੰਡੀ ਬਹੁਤ ਆ ਬਈ ਹੁਣ।
ਠੀਕ ਹੈ, ਸਮੀ ਬਲੀ ਵੀ ਬਹੁਤ ਜ਼ਿਆਦੇ ਆ। ਤੇ ਬਹੱਤਰ ਹਜ਼ਾਰ ਦੀ ਨੈਟ ਆਪਾਂ ਦੇਣੀ ਆ ਇਹ ਛਿਹੱਤਰ ਹਜ਼ਾਰ ਦੀ।
ਛਿਹੱਤਰ ਦੀ। ਹਾਂਜੀ,
ਛਿਹੱਤਰ ਹਜ਼ਾਰ ਦੇ ਵਿੱਚੋਂ ਮਾੜਾ ਮੋਟਾ ਮਾਣ ਤਾਣ ਮੌਕੇ ਤੇ ਹੋਈ।
ਮਾੜਾ ਮੋਟਾ ਕਰਦਾ ਵੀਰੇ, ਹੁਣ ਤਾਂ ਨੱਬੇ ਵੀ ਬਾਹਲਾ ਨਹੀਂ ਅੱਜ ਬੈਣ।
ਠੀਕ ਹੈ, ਕੱਦ ਘਾਟ ਬਹੁਤ ਆ, ਥਣ ਬਹੁਤ ਚੰਗਾ ਸੋਹਣਾ ਗੁੱਲੇ ਵਾਲਾ ਥਣ ਆ ਬੈਠ ਦੇ। ਦੂਜੇ ਨੰਬਰ ਆਪਾਂ ਜਿਹੜੀ ਗੱਭਣ ਵਹਿੜ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਆ, ਕਿਆ ਕੁ ਦਿਨ ਲੈਂਦੀ ਆ ਜੀ?
ਇਹ ਵੀ ਦੂਜੇ ਸੂੰਦੀ ਹੈ ਬਈ, ਇਹਦਾ ਇੱਕ ਹਫ਼ਤਾ ਪਿਆ ਗਾ।
ਇੱਕ ਹਫ਼ਤਾ ਸੂਣ ਚ ਬਾਕੀ।
ਬਾਕੀ ਠੰਡੀ ਠੁੰਡੀ ਬਹੁਤ ਆ, ਢਿੱਲ ਢੁੱਲ ਬਹੁਤ ਆ, ਝੋਲੀ ਚ ਲੈ ਜਾ, ਭਰਨੀ ਭੁਰਨੀ ਬਹੁਤ ਆ ਝੋਲੀ ਚ।
ਠੀਕ ਆ, ਥਣ ਕੱਢੂ ਮੁੱਠੀ ਵਾਲਾ ਜਮਾ ਹਨਾ।
ਹਾਂ, ਵਧੀਆ ਥਾਂ ਪੂਰਾ।
ਅੰਦਾਜ਼ਾ ਕੀ ਹੈ, ਦੁੱਧ ਕਿੰਨਾ ਕੁ ਪਾ ਦੂਗੀ?
ਅੰਦਾਜ਼ਾ ਸਤਾਰਾਂ ਅਠਾਰਾਂ ਕਿਲੋ ਦਾ ਖੁੱਲਾ ਪਾ ਦੂ ਬਈ।
ਸਤਾਰਾਂ ਕੁ ਲੀਟਰ। ਇਹਦਾ ਭਾਅ ਕੀ ਰਹੂਗਾ?
ਇਹਦਾ ਮੰਗਣ ਮੰਗਣ ਨੂੰ ਕੋਈ ਮੰਗਾ ਅੜਤਾਲੀ ਹਜ਼ਾਰ ਦੀ ਬੈਠ ਦੇ ਦਿਆਂਗੇ।
ਅੜਤਾਲੀ ਹਜ਼ਾਰ ਦੀ।
ਹਾਂ ਹਾਂ
ਥੋੜੀ ਕ੍ਰਾਸ ਕ੍ਰਾਸ ਆ ਗਈ ਹਨਾ। ਕ੍ਰਾਸ ਵੈੜ ਮੰਨ ਕੇ ਚੱਲੇ ਵੀ ਸਤਾਰਾਂ ਕਿਲੋ ਦੁੱਧ ਵਾਲੀ ਹੈਗੀ ਆ।
ਹਾਂ, ਖੁੱਲਾ ਬਈ ਖੁੱਲਾ।
ਸੋ ਵੀਰੋ ਅੜਤਾਲੀ ਹਜ਼ਾਰ ਦੀ ਵੀਰ ਕਹਿੰਦੇ ਵੈੜ ਦੇ ਦਾਂਗੇ, ਕਿਹੜੇ ਵੀਰ ਭਾਲਦੇ ਗੱਭਣ ਵੈੜ ਘਰੇ ਜਾ ਕੇ ਸੂਵੇ, ਅੜਤਾਲੀ ਹਜ਼ਾਰ ਰੁਪਏ ਸਿਰਫ ਇਹਦੀ ਕੀਮਤ ਆ। ਸੋ ਦੇਖੋ ਮੂੰਹ ਮੱਥਾ ਚੰਗਾ, ਜਿੰਦ ਜਾਨ ਰਾਜੀ ਸਮੀ ਬਲੀ ਵੀ, ਦੂਸਰਾ ਸੂਆ ਮਾਲਕ ਦੱਸਦੇ ਸੂੰਦੀ ਪਈ ਆ, ਕੀਮਤ ਸਿਰਫ ਅੜਤਾਲੀ ਹਜ਼ਾਰ।
ਬਾਕੀ ਠੰਡੀ ਠੁੰਡੀ ਬਈ ਬਹੁਤ ਆ ਬੱਸੀ ਨੂੰ, ਐ ਨਹੀਂ ਚੱਕਰ ਲੈ ਇੱਥੇ ਸਾਡੇ ਕੇ ਭਾਵੇਂ ਬੈਠਾ ਨੇ।
ਠੀਕ ਹੈ, ਸੂਣ ਦੇ ਵਿੱਚ ਇੱਕ ਹਫ਼ਤਾ ਬਾਕੀ ਪਿਆ।
ਇੱਕ ਹਫ਼ਤਾ ਪਿਆ, ਢੁੱਲ ਢੁੱਲ ਬਹੁਤ ਆ, ਲੈ ਬੱਚੀ ਨੇ ਬਾਨਾ ਬਹੁਤ ਆ।
ਠੀਕ ਹੈ, ਸੋ ਵੀਰੋ ਇੱਕ ਕੱਲਾ ਅੜਤਾਲੀ ਹਜ਼ਾਰ ਰੁਪਏ ਕੀਮਤ ਆ। ਤੇ ਮਿਲਕ ਵੇਨ ਵਗੈਰਾ ਦੇਖੋ, ਤੇ ਬਾਕੀ ਠੰਡੀ ਦਾ ਕੋਈ ਅੰਤ ਨਹੀਂ।
ਠੰਡੀ ਲੈ ਮੈਂ ਬੈਠਾ ਰਿਹਾ ਭਾਵੇਂ।
ਠੀਕ ਆ, ਜਿਵੇਂ ਕ੍ਰੋਸ ਆ ਕੋਈ ਡਰਨ ਵਾਲੀ ਗੱਲ ਹੀ ਨਹੀਂ ਠੰਡੀ ਤੋਂ।
ਹਾਂ,
ਸੋ ਦੋ ਵਹਿੜਾਂ ਦਿਖਾ ਦਿਆਂ ਬਸ ਤੁਹਾਨੂੰ। ਸੋ ਵੀਰੋ ਇੱਕ ਸੂਈ ਵੀ ਤੇ ਇੱਕ ਗੱਭਣ, ਪਿੰਡ ਜਿਉਂ ਜ਼ਿਲ੍ਹਾ ਬਠਿੰਡਾ ਪੈਂਦਾ, ਰਾਮਪੁਰ ਦੇ ਤਪੇ ਦੇ ਸੰਨ ਚ ਪੈ ਗਿਆ ਪਿੰਡ। ਨੰਬਰ ਬੋਲੀ ਵੀਰ ਆਪਣਾ ਦੁਬਾਰੇ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅਠਤਾਲੀ।
ਸੋ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਦੇਖ ਕੇ ਤਸੱਲੀ ਕਰਕੇ ਖਰੀਦ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।